ਜਿਹੜਾ ਆਪਾਂ ਨੇ ਕੈਂਪੇਨ ਦਾ ਦੌਰ ਚੱਲਦਾ ਪਿਆ ਇਸ ਟਾਈਮ ਸਰ, ਆਮ ਜਨਤਾ ਇਸ ਟਾਈਮ ਪੂਰੀ ਮਨੋਂ ਤੇ ਤਨੋਂ ਅ, ਆਮ ਆਦਮੀ ਪਾਰਟੀ ਨੂੰ ਹੈ। ਤੁਹਾਡਾ ਕੀ ਕਹਿਣਾ ਹੈ?
ਮੈਂ ਪੰਜਾਬ ਮੀਡੀਆ ਗਲੋਬਲ ਟੀਵੀ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਜਲੰਧਰ 'ਚ ਆਮ ਆਦਮੀ ਪਾਰਟੀ ਦਾ ਬਹੁਤ ਜ਼ੋਰ ਆ। ਸਾਰੇ ਵਲੰਟੀਅਰਸ, ਸਾਰੇ ਵੋਟਰਸ ਬੜੇ ਮਿਹਨਤ ਨਾਲ ਲੱਗੇ ਹੋਏ ਆ। ਆਮ ਆਦਮੀ ਪਾਰਟੀ ਦੇ ਕੰਮ ਵੀ ਸਵਾ ਦੋ ਸਾਲ ਦੇ ਬਹੁਤ ਚੰਗੇ ਆ। ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਕਰ ਦਿੱਤਾ, ਜਦ ਕਿ ਪਹਿਲੀਆਂ ਸਰਕਾਰਾਂ ਇਹੀ ਕਹਿੰਦੀਆਂ ਹੁੰਦੀਆਂ ਸੀ ਕਿ ਸਾਡਾ ਖਜ਼ਾਨਾ ਖਾਲੀ ਹੈ। ਤੇ ਮੈਂ ਸਭ ਨੂੰ ਇਹ ਬੇਨਤੀ ਕਰਦਾ ਕਿ ਜਲੰਧਰ ਦੇ, ਜਲੰਧਰ ਜ਼ਿਲ੍ਹੇ ਦੇ ਪਾਰਲੀਮੈਂਟ ਸੀਟ ਦੇ ਬਹੁਤ ਸਾਰੇ ਕੰਮ ਹੋਣ ਵਾਲੇ ਆ। ਮੈਂ ਬਹੁਤ ਇਮਾਨਦਾਰੀ ਨਾਲ, ਬਹੁਤ ਗੰਭੀਰਤਾ ਨਾਲ, ਡੈਡੀਕੇਸ਼ਨ ਨਾਲ ਕੰਮ ਕਰਾਂਗਾ, ਮਿਹਨਤ ਨਾਲ ਕੰਮ ਕਰਾਂਗਾ। ਤੁਸੀਂ ਮੈਨੂੰ ਵੋਟ ਪਾ ਕੇ ਕਾਮਯਾਬ ਕਰੋ। ਬਹੁਤ ਜਲੰਧਰ ਬਾਕੀ ਸ਼ਹਿਰਾਂ ਨਾਲੋਂ ਪਿੱਛੇ ਪੈ ਗਿਆ। ਸਾਡੇ ਪਿੰਡਾਂ 'ਚ ਬਹੁਤ ਸਾਰੇ ਕੰਮ ਹੋਣ ਵਾਲੇ, ਗਰੀਬਾਂ ਦੇ ਖਾਸ ਕਰਕੇ ਬਹੁਤ ਕੰਮ ਹੋਣ ਵਾਲੇ ਆ। ਆਪਾਂ ਰੁਜ਼ਗਾਰ ਵਾਸਤੇ ਅਸੀਂ ਇੱਕ ਲੱਖ ਨੌਕਰੀ ਜਿਹੜੀ ਆ, ਰੁਜ਼ਗਾਰ ਪੈਦਾ ਕਰਾਂਗੇ, ਜੇ ਮੈਨੂੰ ਤੁਸੀਂ ਜ਼ਿੰਮੇਵਾਰੀ ਦਿੱਤੀ ਤਾਂ।
ਟੀਨੂ ਭਾਜੀ, ਇੱਕ ਆਪੋਜੀਸ਼ਨ ਬੜਾ ਅ, ਮਤਲਬ ਕਿ ਮਤਲਬ ਮੁੱਦਾ ਹੁੰਦਾ ਨਹੀਂਗਾ, ਪਰ ਚਲੋ ਕਹਿ ਰਿਹਾ ਕਹਿ ਰਿਹਾ ਕਿ ਜਿਹੜਾ ਹਜ਼ਾਰ ਰੁਪਇਆ ਲੇਡੀਜ਼ ਮਿਲਣਾ ਉਹ ਨਹੀਂ ਮਿਲ ਰਿਹਾ, ਪਰ ਕੀ ਮਤਲਬ ਇਹ ਜਾਇਜ਼ ਹੈ?
ਦੇਖੋ, ਹਾਂ ਹਾਂ ਬਿਲਕੁਲ। ਦੇਖੋ, ਗੱਲ ਇਹ ਆ, ਆਪੋਜੀਸ਼ਨ ਕੋਲ ਹੋਰ ਕੁਝ ਹੈ ਕਹਿਣ ਨੂੰ ਨਹੀਂ ਹੈ, ਪਰ ਆਪੋਜੀਸ਼ਨ ਆਪ ਦੇ ਵੀ ਨਹੀਂ ਸਕਦੀ। ਜਾਂ ਤਾਂ ਉਹ ਹੋਵੇ ਨਾ ਵੀ ਕਾਂਗਰਸ ਆਪ ਦੇ ਦੇਵੇ ਜਾਂ ਬੀਜੇਪੀ ਆਪ ਦੇ ਦੇਵੇ, ਉਹਨਾਂ ਦੀ ਸਰਕਾਰ ਵੀ ਆ ਕੇਂਦਰ 'ਚ। ਦੇਖੋ, ਤਿੰਨ ਹਜ਼ਾਰ ਰੁਪਈਆ ਮਹੀਨਾ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨੂੰ ਦੇ ਦਿੱਤਾ। ਜਦੋਂ ਤਿੰਨ ਸੌ ਯੂਨਿਟ ਹਰ ਮਹੀਨੇ ਮਾਫ ਹੋ ਗਿਆ ਕਿਸੇ ਪਰਿਵਾਰ ਦਾ, ਤੇ ਦਸ ਰੁਪਈਏ ਦਾ ਯੂਨਿਟ ਇੱਕ ਆਉਂਦਾ ਆ, ਤਿੰਨ ਹਜ਼ਾਰ ਇਹ ਮਾਫ ਹੋ ਗਿਆ ਤੇ ਹੁਣ ਹਜ਼ਾਰ ਰੁਪਈਆ ਰਹਿ ਗਿਆ। ਉਹ ਅਸੀਂ ਅਗਲੇ ਦੋ ਮਹੀਨਿਆਂ 'ਚ ਹਰ ਭੈਣ ਨੂੰ, ਹਰ ਮਾਤਾ ਨੂੰ ਦੇਣ ਜਾ ਰਹੇ ਹਾਂ।
ਇੱਕ ਹੋਰ ਚੀਜ਼ ਹੈ, ਜਿੱਦਾਂ ਅਹ, ਪਿੰਡਾਂ ਦੇ ਲੋਕ, ਆਮ ਲੋਕ ਜਿੱਦਾਂ ਜਿਹੜੇ ਅਹ, ਪਾਰਟੀ ਨੂੰ ਫੋਲੋ ਕਰਦੇ ਪਏ ਆ, ਕੀ ਉਹਨਾਂ ਦਾ ਮਤਲਬ ਕਿ ਅਹ, ਕਿਸੇ ਹੋਰ ਪਾਰਟੀ ਵੱਲ ਰੁਝਾਨ ਦੇ ਦਿਖਦੇ ਆ, ਉਹਦੇ ਬਾਰੇ ਤੁਹਾਡਾ ਕੀ?
ਦੇਖੋ, ਮੈਂ ਇੱਥੇ ਲੋਕਲ ਹਾਂ। ਮੈਂ ਆ ਮੇਰਾ ਵਡਾਲਾ ਚੌਂਕ ਦੇ ਲਾਗੇ ਮੇਰਾ ਘਰ ਆ। ਮੇਰੀ ਜਨਮ ਭੂਮੀ, ਮੇਰੀ ਕਰਮ ਭੂਮੀ ਇੱਥੇ ਆ। ਸੋ ਇੱਥੇ ਮੈਨੂੰ ਮਿਲਣਾ ਬਹੁਤ ਸੌਖਾ ਆ। ਮੈਂ ਦੁੱਖ ਸੁੱਖ ਵਿੱਚ ਸ਼ਾਮਲ ਵੀ ਹੁੰਦਾ ਸਾਰਿਆਂ ਦੇ। ਜਿਹੜਾ ਉਮੀਦਵਾਰ ਆਇਆ ਹੀ ਇੱਕ ਸੌ ਸੱਠ ਕਿਲੋਮੀਟਰ ਦੂਰ ਤੋਂ ਆ, ਜਿਹੜਾ ਨੌ ਬੰਦਿਆਂ ਤੋਂ ਵੱਧ ਕਿਸੇ ਦਾ ਨਾਂ ਨਹੀਂ ਜਾਣਦਾ ਜਲੰਧਰ 'ਚ, ਤੇ ਉਹ ਕੀ ਕਰੂਗਾ ਜਲੰਧਰ ਵਾਸਤੇ? ਜਿਹੜਾ ਅੱਜ ਵੀ ਹੋਟਲ ਵਿੱਚ ਰਹਿ ਕੇ ਇਲੈਕਸ਼ਨ ਦਾ ਪ੍ਰਚਾਰ ਕਰ ਰਿਹਾ, ਉਹਨੂੰ ਲੋਕ ਵਿਚਾਰੇ ਕਿੱਥੇ ਲੱਭਣਗੇ? ਮੁਲਾਜ਼ਮਾਂ ਨੂੰ ਕੰਮ ਪੈਣੇ ਕੱਲ੍ਹ ਨੂੰ, ਲੋਕਾਂ ਨੂੰ, ਆਮ ਲੋਕਾਂ ਨੂੰ ਕੰਮ ਪੈਣੇ ਆ, ਕਾਰੋਬਾਰੀਆਂ ਨੂੰ ਕੰਮ ਪੈਣੇ ਆ। ਸੋ ਇਹੋ ਜਿਹੇ ਜਿਹੜੇ ਪੰਛੀ ਉਡਾਰੀ ਮਾਰ ਕੇ ਆਉਂਦੇ ਆ, ਉਹ ਫਟਾਫਟ ਉਡਾਰੀ ਮਾਰ ਕੇ ਚਲੇ ਜਾਂਦੇ ਆ ਤੇ ਉਹਨਾਂ ਨੂੰ ਆਪਾਂ ਫੜ ਨਹੀਂ ਸਕਦੇ। ਨਹੀਂ ਤਾਂ ਤੁਸੀਂ ਦੇਖ ਲਓ, ਜਿਹੜੇ ਵੀ ਆਪਾਂ ਆਏ ਸੀ ਉੱਥੋਂ ਗੁਰਦਾਸਪੁਰ ਤੋਂ, ਸੰਨੀ ਦਿਓਲ ਮੁੜ ਕੇ ਗਿਆ ਹੀ ਨਹੀਂ ਆਪਣੇ ਹਲਕੇ 'ਚ। ਤੇ ਜਿਹੜਾ ਬੰਦਾ ਚੰਡੀਗੜ੍ਹ ਤੋਂ ਆਇਆ, ਮੋਰਿੰਡੇ ਤੋਂ, ਉਹ ਕਦੀ ਜਲੰਧਰ ਆਣ ਕੇ ਸੈਟਲ ਥੋੜੀ ਹੋਏਗਾ। ਇਸ ਕਰਕੇ ਆਪਾਂ ਜਲੰਧਰ ਆਪਣਾ ਆ, ਜਲੰਧਰ ਸਾਡਾ ਘਰ ਆ, ਜਲੰਧਰ ਆਪਣਾ ਆ। ਆਪਾਂ ਵੋਟਾਂ ਪਾਓ ਸਾਨੂੰ, ਆਮ ਆਦਮੀ ਪਾਰਟੀ ਨੂੰ, ਅਸੀਂ ਤੁਹਾਡੇ ਕੰਮ ਆਵਾਂਗੇ, ਤੁਹਾਡੀ ਸੇਵਾ ਕਰਾਂਗੇ।
ਇੱਕ ਯੂਥ ਵਾਸਤੇ ਛੋਟਾ ਜਿਹਾ ਮੈਸੇਜ।
ਦੇਖੋ, ਇਹ you party Aam Aadmi party youth the party ਹੈ। ਤੁਸੀਂ ਵੇਖੋ ਵੀ ਅੱਸੀ ਪਰਸੈਂਟ ਯੂਥ ਆਮ ਆਦਮੀ ਪਾਰਟੀ 'ਚ ਕੰਮ ਕਰਦਾ ਹੈ। ਯੂਥ ਨੂੰ ਆਮ ਆਦਮੀ ਪਾਰਟੀ ਤੋਂ ਇੱਕ ਹੋਪ ਆ, ਇੱਕ ਉਮੀਦ ਆ। ਬਾਕੀ ਪਾਰਟੀਆਂ ਨੇ ਯੂਥ ਨਾਲ ਧੋਖਾ ਕੀਤਾ ਤੇ ਇਸ ਵੇਲੇ ਸਾਰਾ ਹੀ ਯੂਥ, ਜਦੋਂ ਵੀ ਕਿਤੇ ਭਗਵੰਤ ਮਾਨ ਜੀ ਆਉਂਦੇ ਆ ਜਾਂ ਕੋਈ ਤੁਸੀਂ ਰੋਡ ਸ਼ੋਅ, ਕੋਈ ਮੀਟਿੰਗ ਦੇਖ ਲਓ, ਰੈਲੀ ਦੇਖ ਲਓ, ਤੁਹਾਨੂੰ ਅੱਸੀ ਪਰਸੈਂਟ ਪੰਜਾਬ ਦਾ ਸਾਰੇ ਵਰਗਾਂ ਦਾ ਯੂਥ ਮਿਲਦਾ।
ਰੋਡ ਸ਼ੋਅ
ਸੋ ਯੂਥ ਦੀ ਉਮੀਦ ਆਪ ਆ।
ਠੀਕ ਹੈ, ਧੰਨਵਾਦ।
Thank you.